Welcome back to everyone. Morning everyone, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਸ, ਸਵੇਰ ਦੇ ਨਹੀਂ, ਦੁਪਹਿਰ ਦੇ ਵੱਜ ਚੁੱਕੇ ਨੇ ਦੋ ਤੇ ਇੱਧਰ ਮੰਮੀ ਆ ਗਏ ਨੇ ਚਟਨੀ ਲੈ ਕੇ। ਹੈਲੋ ਕਰ ਦੋ।
ਹੈਲੋ ਗਾਇਸ, ਮੇਰੇ ਮੁੰਡੇ ਨੂੰ ਚਟਨੀ ਬਹੁਤ ਪਸੰਦ ਹੈ ਗਾਇਸ।
ਤੇ ਮੈਂ ਚਟਨੀ ਕੁੱਟ ਕੇ
ਨਾਲੇ ਸਾਗ ਵੀ ਬਹੁਤ ਪਸੰਦ ਹੈ ਇਹਨੂੰ ਮੇਰੇ ਹੱਥਾਂ ਦਾ। ਮੈਂ ਲੈ ਕੇ ਚਟਨੀ ਆਈ ਹਾਂ ਆਪਣੇ ਮੁੰਡੇ ਵਾਸਤੇ, ਹੁਣ ਮੇਰਾ ਮੁੰਡਾ ਖਾਊਗਾ।
ਹੂੰ
ਮੇਰਾ ਮੁੰਡਾ ਪਹਿਲਾਂ ਹੀ ਬਿਮਾਰ ਹੋਇਆ ਪਿਆ, ਵਿਚਾਰੇ ਨੂੰ ਕਬਜ਼ ਹੋਈ ਪਈ ਆ।
ਹੂੰ
ਸਾਰੇ ਅਰਦਾਸ ਕਰੋ ਠੀਕ ਹੋ ਜਾਵੇ, ਫਿਰ ਤੁਹਾਨੂੰ ਵਧੀਆ ਵਧੀਆ ਮੂਵੀ ਦਿਖਾਵੇ,
ਆ ਰਹੇ ਗੌਰਵ ਜੀ ਇੱਧਰ।
ਬਲੌਗ ਦਿਖਾਵੇ ਤੁਹਾਨੂੰ।
ਗੁੱਡ ਆਫਟਰਨੂਨ ਕਰ ਦੋ।
ਗੁੱਡ ਆਫਟਰਨੂਨ ਜੀ।
ਕੀ ਹੋਇਆ ਤੁਹਾਡੀ ਬਿਮਾਰੀ ਤਾਂ ਮੰਮੀ ਨੇ ਦੱਸ ਛੱਡੀ ਹੈ।
ਕੰਮ ਖਰਾਬ ਏ, ਡੱਕਾ ਲੱਗਾ ਏ।
ਇਹ ਡੱਕਾ ਕਦੋਂ ਖੁੱਲਣਾ?
ਇਹ ਰੱਬ ਜਾਣੇ ਕਦੋਂ ਖੁੱਲਣਾ।
ਦਵਾਈ ਦਿੱਤੀ ਹੈ ਡਾਕਟਰ ਨੇ।
ਡਾਕਟਰ ਨੇ ਆਪਰੇਸ਼ਨ ਦੱਸਿਆ ਜੀ, ਜੇ ਕਹਿੰਦਾ ਇੱਕ ਦੋ ਦਿਨ ਚ ਆਰਾਮ ਆ ਗਿਆ ਠੀਕ, ਨਹੀਂ ਤੇ ਆਪਰੇਸ਼ਨ ਕਰਨਾ ਪੈਣਾ।
ਆਹ ਆਪਰੇਸ਼ਨ ਅੱਧੇ ਘੰਟੇ ਦਾ ਜਿਹੜਾ,
ਅਰਦਾਸ ਕਰੋ ਠੀਕ ਹੋ ਜਾਵਾਂ।
ਇੱਕ ਘੰਟੇ ਦਾ।
ਇੱਕ ਘੰਟੇ ਦਾ, ਨਾਲ ਹੀ ਛੁੱਟੀ।
ਹੂੰ। ਨਹੀਂ, ਅਗਲੇ ਦਿਨ ਛੁੱਟੀ।
ਉਹਨੇ ਕਿਹਾ ਨਾਲ ਹੀ ਛੁੱਟੀ।
ਅਗਲੇ ਦਿਨ।
ਅੱਛਾ, ਆਪਾਂ ਕਰਾਉਣਾ ਹੀ ਨਹੀਂਗਾ, ਐਦਾਂ ਹੀ ਆਰਾਮ ਆ ਜਾਵੇ।
ਹੂੰ।
ਹਾਂ
ਤੇ ਹੁਣ ਇਹਨਾਂ ਨੂੰ ਠੰਡੀਆਂ ਚੀਜ਼ਾਂ ਦਿੰਦੇ ਆ, ਪਹਿਲਾਂ ਗਰਮ ਖਾ ਲੀਆਂ, ਹੁਣ ਠੰਡੀਆਂ ਦਵਾਂਗੇ ਤਾਂ ਜੋ ਕਿ ਠੀਕ ਹੋ ਜਾਣ।
ਹਾਂ।
ਚਲੋ ਮਿਲਦੇ ਆ ਜੀ ਰੁਕ ਕੇ। ਗਾਈਸ, ਹੁਣ ਆਪਾਂ ਬਣਾਉਣ ਜਾ ਰਹੇ ਹਾਂ ਮਟਰ ਖੁੰਬਾਂ। ਦੇਖੋ ਤਾਜ਼ੇ ਤਾਜ਼ੇ ਮਟਰ, ਤਾਜ਼ੀਆਂ ਤਾਜ਼ੀਆਂ ਖੁੰਬਾਂ, ਤੇ ਵਿੱਚ ਪਾਏ ਅਸੀਂ ਆਲੂ ਅਨਮੋਲ ਲਈ, ਖੁੰਬਾਂ ਪਾਈਆਂ ਬਾਕੀਆਂ ਲਈ, ਸਪੈਸ਼ਲ ਬੰਦੇ ਲਈ ਪਾਏ ਨੇ ਆਲੂ। ਤੇ ਕੁੱਕਰ ਰੈਡੀ ਹੈ ਤੇ ਇੱਧਰ ਮਸਾਲਾ ਵੀ ਸਾਡਾ ਰੈਡੀ ਹੈ। ਚਲੋ ਜੀ, ਸੋ ਬਣਾਉਂਦੇ ਹਾਂ ਅਸੀਂ ਸਪੈਸ਼ਲ ਡਿਸ਼ ਸਪੈਸ਼ਲ ਮੰਮੀ ਲਈ। ਸੋ ਮਿਲਦੇ ਆ ਰੁਕ ਕੇ। ਓਏ ਜੀਚਾ ਬਾਈ ਆ ਗਿਆ ਈ ਓਏ, ਦਾਦੀ ਨੂੰ ਮਿਲ ਰਿਹਾ ਹੈ। ਕਿੱਥੇ
ਹੈ
ਸ਼ਨੀ ਬਾਬਾ ਹੈ।
ਯਹੀ ਆਏ ਤਾਂ ਦਾਦੀ ਬੈਠੂਗੇ।
ਕਾ ਆ ਜਾਓ ਸਨੀ ਪਾਪਾ ਨੂੰ
ਸਨੀ ਪਾਪਾ ਨੇ ਕਿਹਾ ਆ ਜਾਓ ਰੋਟੀ ਖਾ ਲਓ ਜਾ।
ਸਨੀ ਆ ਜਾ।
ਉਹ ਦੋ ਸ਼ਰਟ ਪਾਈ ਆ।
ਆਪਣਾ ਹਿੱਲਣ ਤੇ ਦਿਲ ਨਹੀਂ ਕਰਦਾ ਹੈ। ਸਨੀ ਪਾਪਾ ਨੇ ਕਿਹਾ ਆ ਜਾਓ ਰੋਟੀ ਖਾ ਲਓ।
ਪਾਪਾ ਨੇ ਦੋ ਸ਼ਰਟਾਂ ਪਾਈਆਂ।
ਹਾਂਜੀ, ਮੰਮੀ ਚਟਨੀ ਲਿਆਏ, ਕਿੱਦਾਂ ਦੀ ਲੱਗੀ? ਨਜ਼ਾਰਾ ਆ ਗਿਆ ਗਾਇਸ, ਚਟਨੀ ਬਹੁਤ ਟੇਸਟ ਬਣੀ ਹੈ, ਮੈਨੂੰ ਤਾਂ ਆਪ ਬਹੁਤ ਸਵਾਦ ਲੱਗੀ।
ਗਾਇਸ ਗਾਇਸ ਡੋਸੇ, ਇਡਲੀ, ਸਾਂਬਰ, ਚਟਨੀ ਚਟਨੀ।
ਚਟਨੀ ਚਟਨੀ। ਭਾਜੀ ਵੀ ਆਏ ਨੇ। ਆ ਬਣਾਈਓ ਵਲੌਗ ਮਾੜਾ ਪਕੜੋ।
ਬਣਾ ਲਾ ਤੂੰ।
ਕਿਉਂ? ਨਮਸਤੇ ਭਾਜੀ।
ਪਾਪਾ ਲੈ ਕੇ ਕਿੱਥੇ ਚੱਲਿਆ?
ਅਸੀਂ ਅੱਜ ਕਿਤੇ ਸਕੂਲ ਤੋਂ ਤੇ ਆਹ ਦੇਖੋ ਜੀ, ਇੱਥੇ ਭਈਆ ਜੀ ਆ ਆ ਕੇ ਸੁਸਤ ਬੈਠੇ, ਹੁਣ ਸਾਈਕਲ ਚਲਾ ਕੇ ਹਟੇ ਆ।
ਜ਼ਿਆਦਾ ਨਾ ਹਿਲਾ ਫੋਨ।
ਵਲੋਗ ਬਣਾਤਾ ਹੈ, ਬੰਦ।
ਤੇ ਹਾਂਜੀ, ਮੇਨ ਗੱਲ ਕਰੋ।
ਤੇ ਮੇਨ ਗੱਲ ਸੀ ਮੰਮਾ, ਆ ਦੇਖੋ ਜੀ, ਅਸੀਂ ਸਕੂਲ ਤੋਂ ਆ ਗਏ ਆ ਤੇ ਆ ਦੇਖੋ ਮੰਮਾ ਤੇ ਦਾਦੀ ਨੇ, ਦਾਦੀ ਵੀ ਆਏ ਹੋਏ ਆ, ਤੁਹਾਨੂੰ ਪਤਾ ਹੀ ਹੋਊਗਾ। ਅਸੀਂ ਸਕੂਲ ਗਏ ਸੀਗੇ, ਮੰਮੀ ਨੇ ਔਰ ਦਾਦੀ ਨੇ ਪਿੰਕ ਪਿੰਕ ਸੂਟ ਪਾਇਆ, ਦੇਖੋ ਜੀ।
ਦੇਖੋ ਜੀ, ਸਾਡੀ ਨੂੰਹ ਸੱਸ ਦੀ ਮੈਚਿੰਗ ਹੋਈ ਤੇ ਆਯੂਸ਼ ਨੇ ਨੋਟ ਕੀਤਾ, ਅਸੀਂ ਨਹੀਂ ਨੋਟ ਕੀਤਾ।
ਮੈਚਿੰਗ ਹੋਈ। ਹਾਂ, ਆਇਸ਼ ਨੇ ਨਾਟ ਕੀਤਾ।
ਗਾਇਸ, ਇੱਕ ਗੱਲ ਪਤਾ ਵਾ, ਮੇਰੇ ਤੋਂ ਇੰਨਾ ਦਿਮਾਗ ਨਾ, ਚਲੋ ਇੱਕ ਦਿਮਾਗ ਨੂੰ ਛੱਡੋ ਤੁਸੀਂ, ਇੱਕ ਦਾਦੀ ਤੋਂ ਕੁਐਸਚਨ ਪੁੱਛਣਾ।
ਹੂੰ।
ਦਾਦੀ, ਤੁਹਾਡੇ ਕੋਲ ਦਿਮਾਗ ਆ?
ਨੋ।
ਅੱਛਾ, ਤੇ ਆਪ ਨਾ ਬੋਲੋ ਹਾਲੇ ਹੈਗਾ ਵਾ ਬਹੁਤ ਜ਼ਿਆਦਾ।
ਹਾਂ ਹਾਂ
ਅੱਛਾ, ਆਪ ਬਤਾਓ।
ਤੇ ਜਾ ਤੂੰ ਕੁਐਸਚਨ ਪੁੱਛ।
ਆਈ ਗੱਲ ਤਾਂ ਕਰਨ ਦੇ ਕਿੰਨਾ ਸੀ।
ਦੇਖੋ ਦਾਦੀ ਜੀ, ਇੱਕ ਜਿਹੜਾ ਹੈਗਾ ਵਾ ਅਨ- ਅਹ ਬਹਿਰਾ,
ਹੂੰ।
ਹਾਂ।
ਉਹ ਪਾਣੀ ਕਿੱਦਾਂ ਮੰਗੂਗਾ?
ਬਹਿਰਾ ਪਾਣੀ ਕਦੋਂ ਮੰਗੂਗਾ?
ਆ ਬੋਲ ਨਹੀਂ ਸਕਦਾ।
ਗੁੰਗਾ ਕਹਿ।
ਹਾਂ, ਬਹਿਰਾ
ਹਾਂ, ਗੂੰਗਾ
ਬਹਿਰਾ ਜਦ
ਬਹਿਰਾ,
ਗੂੰਗਾ।
ਅੱਖਾਂ ਅੱਖਾਂ ਖਰਾਬ ਹੋਣ ਫਿਰ ਕਹਿੰਦੇ ਬਹਿਰਾ।
ਸੌਰੀ। ਹਾਂ,
ਮੈਂ ਫੜ, ਮੈਂ ਪੁੱਛਦਾ।
ਕਿਹੜਾ ਬੋਲ
ਮੂੰਹ ਆ ਚੁੱਪ ਰਹਿ। ਅਹ ਜਿਹੜਾ ਜੋ ਬੋਲ ਨਹੀਂ ਸਕਦਾ ਉਹ ਕਿੱਦਾਂ ਪਾਣੀ ਮੰਗੂਗਾ?
ਐਸੇ ਕਰਕੇ ਮੇਰਾ ਦਿਓਰ ਇੱਕ ਗੁੰਗਾ ਏ, ਉਹ ਇਸ਼ਾਰੇ ਨਾਲ ਪਾਣੀ ਮੰਗਦਾ ਮੇਰੇ ਕੋਲ।
ਹਮ ਪਹਿਲਾ ਸਹੀ, ਦੂਸਰਾ ਦਾ
ਹੂੰ
ਦੂਸਰਾ ਉਹ ਬੜਾ ਹਾਰਡ ਆ, ਉਹਦੇ ਜ਼ਰੂਰ ਲੱਗਦਾ।
ਹੂੰ। ਹਾਂ,
ਜਿਹੜਾ ਅੰਡਾ ਵਾ ਜਿਹਨੂੰ ਦਿਖਦਾ ਨਹੀਂ, ਉਹ ਕੈਂਚੀ ਕਿੱਦਾਂ ਮੰਗੂਗਾ?
ਹਾਂ। ਕੈਂਚੀ।
ਕਿੱਦਾਂ ਮੰਗੂਗਾ?
ਕੈਂਚੀ ਉਹਦਾ ਜ਼ਬਾਨ ਤੇ ਚੱਲਦੀ ਪਈ ਏ।
ਓਏ ਹੋਏ, ਲੈ, ਮੇਰੀ ਬੇਇੱਜ਼ਤੀ ਹੋਈ ਗਾਇਸ, ਮੇਰੀ ਮੇਰੀ ਬੇਇੱਜ਼ਤੀ ਹੋਈ।
ਹਾਂ। ਹਾਂ।
ਕਹਿੰਦੇ ਇਹ ਕੁਐਸਚਨ ਮੈਂ ਸਾਰਿਆਂ ਤੋਂ, ਆਪਣੇ ਘਰਦਿਆਂ ਤੋਂ ਪੁੱਛਿਆ ਸੀ। ਮੰਮੀ ਨੇ ਵੀ ਕਿਹਾ ਐ ਐ ਐ, ਦੂਸਰੇ ਨੇ ਵੀ ਕਿਹਾ ਐ ਐ ਐ, ਪਾਪਾ ਨੇ ਵੀ ਕਿਹਾ ਐ ਐ ਐ।
ਪਰ ਦਾਦੀ ਕੋਲ ਦਿਮਾਗ ਆ ਗਾਇਸ।
ਪਰ ਇਹ ਅਨਮੋਲ ਕਹਿੰਦਾ ਮੰਮੀ, ਉਹ ਕੀ ਕਹਿੰਦਾ ਸੀਗਾ ਤੂੰ?
ਜੀ।
ਬੋਲ ਤਾਂ ਸਕਦਾ ਹੀ ਆ।
ਹਾਂ ਵੀ ਬ- ਬਹਿਰਾ ਵਾ।
ਹਾਂ, ਬੋਲ ਤੇ ਜ਼ਬਾਨ ਤੇ ਚੱਲਦੀ ਹੈ।
ਗਾਇਸ, ਮੈਂ ਪਾਪਾ ਤੋਂ ਪੁੱਛਿਆ ਸੀ, ਪਾਪਾ ਕਹਿੰਦੇ ਮੈਂ ਕੈਂਚੀ ਨੂੰ, ਮੈਂ ਬੋਲਿਆ ਅੰਡੇ ਨੂੰ ਕਿੱਦਾਂ ਅਹ, ਕੈ- ਉਹ ਕੈ- ਅ, ਕੈਂਚੀ ਕਿੱਦਾਂ ਮੰਗੂ, ਐਦਾਂ ਬੋਲਦਾ। ਮੈਂ ਕਿਹਾ ਬੋਲ ਤਾਂ ਸਕਦਾ ਵਾ।
ਲੈ
ਪਾਪਾ ਕਹਿੰਦੇ ਉਹ ਬ- ਅੱਛਾ ਤੇ ਐਦਾਂ ਵੀ ਮੰਗ ਸਕਦਾ।
ਚੱਲ ਆ ਖਾ ਜਾ ਸਾਰੀ ਭਾਜੀ ਮੂੰਹ ਚ ਦੇਖ ਲਾ, ਬਸ ਹੋ ਗਈ ਖਤਮ।
ਮੈਂ ਕਿਹਾ ਬੋਲਦਾ ਜ਼ਰੂਰੀ ਆ ਬੋਲਦਾ। ਪਾਪਾ ਕਹਿੰਦੇ ਉਹ ਸ਼ਿਟ। ਤੇ ਗਾਇਸ, ਮੈਂ ਹੁਣੇ ਕਹਿ ਲੱਗਾ ਸੀ, ਮੇਰੇ ਤੋਂ ਇੰਨਾ ਦਿਮਾਗ ਨਾ, ਮੈਂ ਦਾਦੀ
ਚੁੱਪ ਚੁੱਪ।
ਚੱਲ ਦੇਖੋ, ਫੇਰ ਪਤਾ ਕੀ ਹੋਇਆ?
ਹਾਂ, ਦਾਦੀ ਨੇ ਤੈਨੂੰ ਕੀ ਕਿਹਾ ਸੀ?
ਪੁਰਾਣੀ ਗੱਲ ਆ, ਪਰਸੋਂ ਦੀ ਗੱਲ ਆ।
ਹੂੰ।
ਦਾਦੀ ਕਹਿੰਦੇ ਤੁਹਾਡੇ ਕੋਲ ਪਿੰਨੀਆਂ ਮੇਰੇ ਵਾਸਤੇ ਖਤਮ ਕਰਤੀਆਂ, ਠੀਕ ਹੈ। ਦਾਦੀ ਕਹਿੰਦੇ, ਮੈਂ ਕਿਹਾ ਹੈਗੀਆਂ ਵਾ, ਠੀਕ ਹੈ। ਦਾਦੀ ਮੰਨੇ ਨਹੀਂ, ਠੀਕ ਆ। ਫਿਰ ਪਤਾ ਕੀ ਹੋਇਆ? ਮੈਂ ਕਿਹਾ ਘਰ ਆਏ, ਹੁਣੇ ਘਰ ਆਏ। ਕਹਿੰਦੇ ਮੇਰੇ ਸਾਹਮਣੇ ਪਿੰਨੀਆਂ ਪਈਆਂ ਦੋ ਚਾਰ, ਅੱਧੀਆਂ ਤਾਂ ਪੈਕ ਕਰਕੇ ਲੈ ਗਏ।
ਹਰਾਮ ਜਾਦਿਆ।
ਦੇਖਿਆ ਮੰਮੀ ਕਿੱਦਾਂ ਦੀ ਆ ਦੇਖ ਦਾਦੀ ਅਸੀਂ।
ਹਾਂ ਚਾਹੀਦੀ ਹੈ। ਇਹ ਤੇਜ਼ ਹੈ ਵਾ ਪੂਰਾ। ਇਹ ਕਹਿੰਦਾ, ਆਂਦੇ ਕਹਿੰਦਾ, ਦਾਦੀ ਆ ਵੇਖ ਲਓ ਪਿੰਨੀਆਂ, ਤੁਸੀਂ ਕਿਹਾ ਸੀ ਨਾ ਖਤਮ ਹੋ ਗਈਆਂ, ਆ ਦੇਖੋ ਤੁਹਾਡੇ ਲਈ ਬਚਾ ਕੇ ਰੱਖੀਆਂ ਵਾ। ਬਹੁਤ ਤੇਜ਼ ਹੈ।
ਮੰਮਾ ਜੀ, ਉਹ ਕਿੱਥੇ ਕੀ ਪਤਾ ਸੀ।
ਹੂੰ ਹੂੰ।
ਗਾਇਸ, ਤੁਹਾਨੂੰ ਹੁਣ ਮਿਲਦੇ ਮੇਰੀ ਸਾਈਕਲ ਦੇ ਆਉਣ ਤੇ ਤੇ ਅੱਜ ਹੀ ਆਣੀ ਮੇਰੀ ਸਾਈਕਲ।
ਨਹੀਂ।
ਹਾਂਜੀ ਗਾਇਸ, ਜੂਸ਼ੇ ਦਾ ਸਰਪ੍ਰਾਈਜ਼ ਆ ਗਿਆ। ਜੂਸ਼ੇ ਦੀ ਮੋਟੇ ਟਾਇਰਾਂ ਵਾਲੀ ਸਾਈਕਲ ਆ ਗਈ, ਦੇਖੋ।
ਗਾਇਸ, ਮੈਨੂੰ ਬਿਨਾਂ ਸਪੋਰਟਾਂ ਵਾਲੀ ਤੇਰੀ ਉਹ ਕਿੱਥੇ ਜਾਂਦੀ
ਚਲਾ ਲਾ ਪਾਪਾ ਇਹਨੂੰ, ਇੱਕ ਦੋ ਗੇੜੇ ਹੋਰ ਦਵਾਓ।
ਤੇਰੇ ਤਾਂ ਮਾਰ ਲੈਂਦੇ।
ਗਾਇਸ, ਸ਼ਾਮ ਦੇ ਵੱਜ ਚੁੱਕੇ ਨੇ ਛੇ ਤੇ ਇੱਧਰ ਸਾਡੇ ਆਂਟੀ ਨੇ, ਭੂਆ ਜੀ, ਉਹਨਾਂ ਨੇ ਸਾਨੂੰ ਭੇਜਿਆ ਸਾਗ।
ਤੇ ਗਾਇਸ
ਦੇਖੋ ਫਰੈਸ਼ ਕੱਟ ਕੇ।
ਤੇ guys guys
ਦੇਖੋ ਸਾਡੇ ਗੁਆਂਢੀ ਕਿੰਨੇ ਚੰਗੇ ਨੇ, ਸਾਡੇ ਨੇਬਰ। ਐਦਾਂ ਦੇ ਗੁਆਂਢੀ ਰੱਬ ਸਾਰਿਆਂ ਨੂੰ ਦੇਵੇ।
guys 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 guys
ਆ ਦੇਖੋ ਪਾਲਕ ਵੀ ਦੇ ਭੇਜੀ ਹੈ। ਪਾਲਕ ਵੀ ਹੈ ਨਾ ਅਨਮੋਲ? ਦੇਖੋ ਨਾਲੇ ਉਹਨਾਂ ਨੇ ਧੋ ਕੇ ਸਾਫ ਸੁਥਰਾ ਕੱਟ ਕੇ ਭੇਜਿਆ। Thank you, thank you ਭੂਆ ਜੀ। ਇਹ ਸਾਡੇ ਮਹੱਲੇ ਦੇ ਭੂ- ਭੂਆ ਜੀ ਨੇ, ਸਾਡੇ ਵੀ ਭੂਆ ਜੀ ਨੇ।
guys ਤੁਹਾਨੂੰ Guys Guys, ਤੁਹਾਨੂੰ ਪਤਾ ਹੀ ਆ।
Thank you very much. ਕਿੰਨਾ ਤੁਸੀਂ ਸਾਨੂੰ ਪਿਆਰ ਕਰਦੇ ਹੋ। Thank you.
guys, ਤੁਹਾਨੂੰ ਪਤਾ ਹੈ ਨਾ ਮੇਰੀ ਸਾਈਕਲ ਆਈ।
ਹਾਂਜੀ ਹਾਂਜੀ ਹਾਂਜੀ।
ਪਾਪਾ ਜੀ, thank you, ਬਹੁਤ ਵਧੀਆ ਹੈ, ਮੇਰੀ ਸਾਈਕਲ ਮਿਲ ਗਈ ਮੈਨੂੰ ਜੀ।
ਹੂੰ ਹੂੰ ਓਕੇ।
ਇੰਨੀ ਘੈਂਟ ਆ ਨਾ, ਮੋਟੇ ਟਾਇਰਾਂ ਵਾਲੀ ਆ ਤੇ ਸਪੋਰਟ ਲਾਣਾ ਭੁੱਲ ਗਏ ਬਸ।
ਹਾਂ। ਹੂੰ।
ਸਪੋਰਟ ਨਹੀਂ, ਉਹ Stand stand stand.
ਸਪੋਰਟ ਤੋਂ ਬਿਨਾਂ ਹੀ। ਚਲੋ ਕੋਈ ਨਹੀਂ। ਚਲੋ ਇਸ ਸ਼ਾਮ ਦੇ ਰਾਤ ਦੇ ਵੱਜ ਚੁੱਕੇ ਨੌ ਤੇ ਇੱਧਰ ਚੱਲ ਰਹੀ ਹੈ ਗੋਲ ਗੱਪਾ ਪਾਰਟੀ। ਹਾਂਜੀ, ਅਨਮੋਲ ਦੀ ਟੀ-ਸ਼ਰਟ ਗਿੱਲੀ ਹੋ ਗਈ, ਸੋ ਇਹਨੇ ਉਤਾਰ ਦਿੱਤੀ। ਹਾਂਜੀ, ਉਹ ਤੇ ਪੂਰਾ ਨਜ਼ਾਰਾ ਲੈ ਕੇ ਹੈ। ਹਾਂਜੀ ਗੌਰਵ ਜੀ, ਕਿੱਦਾਂ?
ਹੂੰ, ਠੀਕ ਹੈ, ਆ ਲੈ।
ਆ ਕੀ ਮਿਕਸ ਕਰਤਾ?
ਪਾਣੀ ਦੇ ਵਿੱਚ ਛੋਲੇ ਛੂਲੇ।
ਓਏ ਹੋਏ,
ਆ ਲੈ।
ਇਹ ਕੀ? ਹੁਣ ਅਸੀਂ ਆਉਣ ਲੱਗੇ ਹਾਂ ਲਾਈਵ। ਆ ਜਾਓ, ਮੈਂ ਹੈਲਪ ਕਰਨ ਲਈ। ਕਿੱਦਾਂ ਗੋਲ ਗੱਪੇ? ਓਏ ਹੋਏ, ਆਯੂਸ਼ ਨੇ ਸਪੈਸ਼ਲੀ ਮੰਗਵਾਏ ਸੀਗੇ, ਕਹਿੰਦਾ ਅੱਜ ਗੋਲ ਗੱਪੇ ਖਾਣੇ, ਘਰੇ ਹੀ ਮੰਗਵਾਤੇ। ਇੱਧਰ ਭੂਆ ਜੀ ਨੇ ਭੇਜਿਆ ਸੀ ਸਾਗ, ਸੋ ਮੈਂ ਧਰ ਦਿੱਤਾ ਤੇ ਪਾਲਕ ਮੰਗਾ ਲਈ ਸੀਗੀ, ਪਾਲਕ ਨਹੀਂ ਸੀ ਵਿੱਚ, ਸਾਗ ਸੀ ਤੇ ਬੜਾ ਹੀ ਫਰੈਸ਼ ਸੀਗਾ, ਸੌਫਟ ਸੌਫਟ ਤਾਜ਼ਾ, ਹੁਣੇ ਕੱਟ ਤੋਂ ਭੂਆ ਜੀ ਨੇ ਕੱਟੇ ਤੋੜਿਆ ਸੀ ਤੇ ਮੈਨੂੰ ਭੇਜ ਦਿੱਤਾ। ਸੋ ਮੈਂ ਵਾਸ਼ ਕਰਕੇ, ਭੂਆ ਜੀ ਕਹਿੰਦੇ ਹੁਣੇ ਧਰ ਦੇ ਤੇ ਤੜਕ ਜਦੋਂ ਮਰਜ਼ੀ ਲਈਓ। ਸੋ ਨੌ ਵਜੇ ਆ ਤੇ ਮੈਂ ਧਰਤਾ। ਤੇ ਇੱਧਰ ਮੇਰੀ ਆਂਟੀ ਜਿਹੜੀ ਹੈ, ਜਿਹੜੇ ਕੰਮ ਕਰਦੇ ਆਂਟੀ, ਉਹਨਾਂ ਨੇ ਮੈਨੂੰ ਰਾਮਾ ਤੋਰੀਆਂ ਤੋੜ ਕੇ ਲਿਆਤੀਆਂ। ਦੇਖੋ, ਆਂਟੀ ਕਹਿੰਦੇ ਮੇਰੇ ਪਾਸ ਹੈ, ਤੁਮ ਬਣਾ ਲੈਣਾ।
ਤੇ ਮੈਂ ਕਿਹਾ ਠੀਕ ਆਂਟੀ ਰੱਖ ਜੋ, ਤੋੜ ਕੇ ਲਿਆਏ ਸੀਗੇ। ਤੇ ਦੇਖੋ ਕਿੰਨੀਆਂ ਸੌਫਟ। ਇਹ ਵੀ ਬਣਾਵਾਂਗੇ ਆਪਾਂ ਕੱਲ੍ਹ ਹੀ, ਦੁਪਹਿਰੇ ਬਣਾ ਲਾਂਗੇ। ਤੇ ਸਾਗ ਸਵੇਰੇ ਤੜਕੇ ਬੱਚਿਆਂ ਨੂੰ ਸਕੂਲ ਭੇਜਣਾ। ਤੇ ਚਲੋ ਗਾਇਸ, ਮਿਲਦੇ ਆ ਰੁੱਕ ਕੇ। ਰਾਤ ਦੇ ਪੌਣੇ ਗਿਆਰਾਂ ਹੋ ਗਏ ਨੇ। ਸਾਗ ਮੈਂ ਡਨ ਕਰਕੇ ਆਈ ਆ, ਤੁਹਾਨੂੰ ਸਵੇਰੇ ਦਿਖਾਉਂਗੀ।
ਤੇ ਇਸੇ ਨਾਲ
ਟਿਫਨ ਜਦੋਂ ਪੈਕ ਹੋਊਗਾ ਬੱਚਿਆਂ ਦਾ, ਸਾਗ ਤੜਕਾਂਗੇ। ਤੇ ਇੱਧਰ ਪੌਣੇ ਗਿਆਰਾਂ ਵਜੇ ਇਹਨਾਂ ਨੂੰ ਰਾਈਸ ਚਾਹੀਦੇ ਸੀ। ਅੱਜ ਰਾਈਸ ਡੇ ਸੀ, ਸਵੇਰੇ ਵੀ ਰਾਈਸ, ਦੁਪਹਿਰੇ ਵੀ ਤੇ ਹੁਣ ਵੀ।
ਹੁਣ ਤੂੰ ਆ ਕੀ ਪੀਣ ਲੱਗੀ ਹੈ?
ਇਹ ਮੈਂ ਮੇਰੀ ਟੀ ਆ, ਇਹ ਚ ਜੀਰਾ ਵਾ, ਜਵੈਣ ਆ, ਦਾਲਚੀਨੀ ਆ।
ਇਹ ਫਰੈਸ਼ ਆ?
ਕਾਲੀ ਆ, ਬਲੈਕ।
ਵਧੀਆ ਹੁੰਦੀ ਆ ਪੇਟ ਲਈ।
ਨਹੀਂ ਤੇ ਇਹ ਫਰੈਸ਼ ਮੈਨੂੰ ਵੀ ਦੇ ਦੇ।
ਇਹ ਫਰੈਸ਼ ਨਹੀਂ, ਨਹੀਂ ਤੁਸੀਂ ਰਹਿਣ ਦਿਓ, ਤੁਸੀਂ ਨਹੀਂ ਪੀਣੇ।
ਤੇ ਗਾਇਸ ਤੇ ਗਾਇਸ
ਟਿਊਬ ਲਗਾ ਲਈ।
ਹੋਰ
ਸੋ ਗਾਇਜ਼ ਹੁਣ ਹਾਂਜੀ ਬੋਲੋ ਆਯੂਸ਼। ਉਹ ਦੇਖੋ ਗੰਦੇ ਕੰਮ। ਹਾਂਜੀ,
ਇਹਨੂੰ ਫੜਾ ਬਾਹਰ ਕੱਢ ਇਹਨੂੰ।
ਤੇ ਇਸੇ ਨਾਲ ਹੀ ਵਲੌਗ ਤੇ ਇਸੇ ਨਾਲ ਹੀ ਵਲੌਗ ਦਾ ਕਰਦਾ ਐਂਡ।
ਹਾਂ ਹਾਂ ਹਾਂ। ਵੀਡੀਓ ਨੂੰ like, share, ਸਬਸਕ੍ਰਾਈਬ ਜ਼ਰੂਰ ਕਰਨਾ।
Video like, share, subscribe ਜ਼ਰੂਰ ਕਰਨਾ। ਕੱਲ ਮਿਲਦੇ ਇੱਕ ਨਵੇਂ ਵਲੌਗ ਨਾਲ।
ਕੱਲ ਮਿਲਦੇ ਆ ਇੱਕ ਨਵੇਂ।
Bye bye guys.